ਫਗਵਾੜਾ ਦੇ ਹਨੂੰਮਾਨਗੜ੍ਹੀ ਮੰਦਿਰ 'ਚ ਚੋਰ ਦੀ ਇਹ ਗੰਦੀ ਹਰਕਤ, ਹਿੰਦੂ ਸੰਗਠਨਾਂ 'ਚ ਭਾਰੀ ਰੋਸ। ਇਹ ਤਸਵੀਰਾਂ ਨੇ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ ਦੀਆਂ, ਜਿੱਥੇ ਸਵੇਰੇ ਤੜਕਸਰ ਇੱਕ ਵਿਅਕਤੀ ਮੰਦਿਰ ਵਿੱਚ ਆ ਕੇ ਬੜੀ ਹੀ ਹੁਸ਼ਿਆਰੀ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਇਹ ਉਕਤ ਵਿਅਕਤੀ ਨੇ ਮੰਦਿਰ ਵਿਖੇ ਸਥਿਤ ਭਗਵਾਨ ਸ਼ਿਵ ਦੇ ਮੰਦਿਰ ਅੰਦਰ ਜਾ ਕੇ ਸ਼ਿਵਲਿੰਗ ਤੇ ਪਏ ਨਾਗ ਦੇਵਤਾ ਨੂੰ ਚੋਰੀ ਕਰ ਲਿਆ, ਜਿਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਚੋਰ ਨੇ ਮੰਦਿਰ ਅੰਦਰ ਦਾਖਲ ਹੋ ਕੇ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਬੜੀ ਹੁਸ਼ਿਆਰੀ ਨਾਲ ਸ਼ਿਵਲਿੰਗ ਤੋਂ ਨਾਗ ਚੁੱਕ ਕੇ ਤੋੜ ਮੋੜ ਕੇ ਪੈਂਟ ਵਿੱਚ ਲੁਕੋ ਕੇ ਫਰਾਰ ਜਾਂਦਾ ਹੈ। ਆਓ ਦੇਖਦੇ ਹਾਂ ਸੀਸੀਟੀਵੀ 'ਚ ਕੈਦ ਹੋਈ ਹੈ ਵਾਰਦਾਤ। ਇਸ ਵਾਰਦਾਤ ਤੋਂ ਬਾਅਦ ਜਿੱਥੇ ਮੰਦਰ ਕਮੇਟੀ ਦੇ ਨਾਲ-ਨਾਲ ਸ਼ਰਧਾਲੂਆਂ ਵਿੱਚ ਭਾਰੀ ਨਿਰਾਸ਼ਾ ਹੈ, ਉੱਥੇ ਸ਼ਰਧਾਲੂ ਇਸ ਨੂੰ ਬਹੁਤ ਇੱਕ ਘਿਨੌਣੀ ਹਰਕਤ ਦੱਸ ਰਹੇ ਹਨ। ਮੰਦਿਰ ਦੇ ਪੁਜਾਰੀਆਂ ਦੇ ਹਿੰਦੂ ਸੰਗਠਨਾਂ ਦਾ ਕਹਿਣਾ ਹੈ ਕਿ ਇਹ ਸਾਰੀ ਵਾਰਦਾਤ ਸਵੇਰੇ ਪੰਜ ਵਜੇ ਤੋਂ ਸਾਢੇ ਪੰਜ ਵਜੇ ਦੇ ਦਰਮਿਆਨ ਹੈ। ਪੁਲਿਸ ਵੱਲੋਂ ਫਿਲਹਾਲ ਇਸੇ ਚੋਰ ਦੀ ਭਾਲ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੱਥਾ ਟੇਕ ਕੇ ਗਿਆ ਵਾ ਜੀ, ਮੱਥਾ ਟੇਕਣ ਗਿਆ, ਇਹ ਨਹੀਂ ਵੀ ਚੁੱਕ ਕੇ ਦੌੜਨ ਦੀ ਕੀਤੀ ਹੈ, ਮੱਥਾ ਟੇਕ ਕੇ।
इसीलिए चार दिन का काम है, जब नहीं होना है।
ਆ ਕੁਛ ਨਾ ਕੁਛ ਠੀਕ ਹੈ ਜੋ।
ਜੀ ਸਰ।
ਵੱਡਾ ਸੀਗਾ ਉਹ ਸੀ ਵੱਡਾ। ਆ ਕੁਛ ਨਾ ਕੁਛ ਠੀਕ ਹੈ ਜੋ।
ਜੀ ਸਰ।
ਜੈ ਸ਼੍ਰੀ ਰਾਮ, ਜੈ ਹਨੂਮਾਨ। ਸਭ ਤੋਂ ਬੜਾ ਬੜੀ ਦੁੱਖ ਦੀ ਗੱਲ ਹੈ ਕਿ ਅੱਜ ਇੱਥੇ ਸਵੇਰੇ ਹਿੰਦੂ ਤਿਉਹਾਰ ਕਮੇਟੀ ਹਨੂੰਮਾਨਗੜ੍ਹੀ ਮੰਦਿਰ, ਜੋ ਕਿ ਜੀਟੀ ਰੋਡ ਤੇ ਸਥਿਤ ਹੈ, ਇੱਥੇ ਸਵੇਰੇ ਤੜਕੇ ਸਾਰ ਸਾਢੇ ਪੰਜ ਵਜੇ ਜਿੱਦਾਂ ਹੀ ਮੰਦਿਰ ਖੋਲ੍ਹਿਆ ਗਿਆ, ਉਸ ਤੋਂ ਥੋੜ੍ਹੀ ਦੇਰ ਬਾਅਦ ਇਹ ਇੱਕ ਨਸ਼ੇੜੀ ਕਿਸਮ ਦੇ ਚੋਰ ਨੇ ਸ਼ਿਵਾਲਾ ਦੇ ਵਿੱਚ ਬਿਰਾਜਮਾਨ ਨਾਗ ਦੇਵਤਾ ਜੀ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਔਰ ਚੋਰੀ ਕਰਕੇ ਲੈ ਵੀ ਗਿਆ ਉਹ, ਔਰ ਉਸ ਦੀ ਵੀਡੀਓ ਰਿਕਾਰਡਿੰਗ ਸਾਡੇ ਕੋਲ ਸਾਰੀ ਆ ਗਈ। ਜਿਸ ਤਰ੍ਹਾਂ ਸਾਨੂੰ ਪੰਡਤਾਂ ਨੇ ਸਵੇਰੇ ਪੰਡਤ ਜੀ ਮਹਾਰਾਜ ਨੇ ਦੱਸਿਆ ਕਿ ਅਸੀਂ ਇੱਥੇ ਮੰਦਿਰ ਦੇ ਵਿੱਚ ਸਾਰੀ ਮੰਦਿਰ ਕਮੇਟੀ ਪਹੁੰਚੀ ਔਰ ਇੱਥੇ ਆ ਕੇ ਛਾਣਬੀਣ ਕੀਤੀ ਤੇ ਪਤਾ ਲੱਗਾ ਕਿ ਜਿਹੜੇ ਆਪਣੇ ਸ਼ਿਵਾਲਾ ਦੇ ਉੱਤੇ ਨਾਗ ਮਹਾਰਾਜ ਜੀ ਬਿਰਾਜਮਾਨ ਸੀ, ਉਹਨਾਂ ਨੂੰ ਉਹ ਅਹ, ਚੋਰ ਚੋਰੀ ਕਰਕੇ ਲੈ ਗਿਆ।
ਤੇ ਕੀ ਲੱਗਦਾ ਭਲਾ ਵੀਡੀਓ ਵਗੈਰਾ ਆਈ ਸਾਹਮਣੇ?
ਹਾਂਜੀ, ਉਹਦੀ ਸਾਡੇ ਕੋਲ ਸਾਰੇ ਸੀਸੀਟੀਵੀ ਕੈਮਰੇ 'ਚ ਉਹ ਅ, ਸਾ- ਸਾਰਾ ਵਾਕਿਆ ਕੈਦ ਹੋਇਆ ਜੀ। ਤੇ ਅਸੀਂ ਫਿਰ ਸਿਟੀ ਥਾਣੇ ਕੰਪਲੇਂਟ ਕੀਤੀ ਤੇ ਸਾਡੇ ਕੋਲ ਐਸਐਚਓ ਸਾਹਿਬ ਪੂਰੀ ਟੀਮ ਲੈ ਕੇ ਇਹ ਕੁਝ ਹੀ ਮਿੰਟਾਂ ਵਿੱਚ ਸਾਡੇ ਕੋਲ ਪਹੁੰਚ ਗਏ। ਉਹਨਾਂ ਨੂੰ ਲਿਖਤ ਦਰਖਾਸਤ ਵੀ ਦੇ ਦਿੱਤੀ ਗਈ ਆ ਔਰ ਉਸ ਦੇ ਨਾਲ ਨਾਲ ਇਹ ਜਿਹੜੀ ਰਿਕਾਰਡਿੰਗ ਹੈ ਉਹ ਉਹਨਾਂ ਨੂੰ ਸਾਰੀ ਦਿਖਾ ਦਿੱਤੀ ਗਈ।
ਤੇ ਨਾਗ ਦੇਵਤਾ ਜਿਹੜਾ ਸੀ ਉਹ ਕਿਸ ਚੀਜ਼ ਦੇ ਬਣੇ ਹੋਏ ਸੀ?
ਉਹ ਜਿਸ ਤਰ੍ਹਾਂ ਕਿ ਅ, ਤਾਂਬੇ ਦੇ ਹੁੰਦੇ ਆ ਜੀ, ਉਹ ਮੈਟ- ਮੈਟਲ ਦੇ ਬਣੇ ਹੁੰਦੇ ਆ। ਜਿੱਦਾਂ ਜਿਹਦੀ ਸ਼ਰਧਾ ਹੁੰਦੀ ਉਹਦੇ ਹਿਸਾਬ ਨਾਲ ਚੜਾ ਚੜਾਇਆ ਗਿਆ ਹੁੰਦਾ ਹੈ। ਤੇ ਉਹਨੂੰ ਉਹਨਾਂ ਨੇ ਸਾਫ਼ ਦਿਖਦਾ ਹੈ ਉਹਦੇ ਵਿੱਚ ਉਸ ਚੋਰ ਨੇ ਅ, ਉਹਨਾਂ ਨੂੰ ਚੱਕਿਆ, ਚੱਕ ਕੇ ਉਹਨਾਂ ਨੂੰ ਅ, ਆਪਣੇ ਲੁਕੋ ਕੇ ਆਪਣੇ ਅ, ਜੇਬ ਦੇ ਵਿੱਚ ਜਾਂ ਜਿੱਦਾਂ ਵੀ ਸਾਧਨ ਉਹਦੇ ਕੋਲ ਪਾ ਕੇ ਲੈ ਗਿਆ, ਸਾਫ਼ ਦਿਖਾਈ ਦਿੰਦਾ ਜੀ।
ਕੀ ਮੰਗ ਕਰਦੇ ਹੋ ਤੁਹਾਡੀ?
ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਅੱਗੇ ਕਿ ਜਿੱਦਾਂ ਕਿ ਪਹਿਲਾਂ ਵੀ ਅਸੀਂ ਕਈ ਵਾਰੀ ਕਹਿ ਚੁੱਕੇ ਹਾਂ ਕਿ ਮੰਦਰਾਂ ਦੀ ਸਿਕਿਉਰਿਟੀ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ, ਕਿਉਂਕਿ ਪੰਜਾਬ ਦਾ ਮਾਹੌਲ ਇਦਾਂ ਦਾ ਹੋ ਗਿਆ ਆ ਕਿ ਲਗਾਤਾਰ ਮੰਦਰਾਂ ਦੇ ਉੱਤੇ ਹਮਲੇ ਹੁੰਦੇ ਆ ਔਰ ਮੰਦਰਾਂ ਨੂੰ ਟਾਰਗੇਟ ਕੀਤਾ ਜਾਂਦਾ ਆ। ਮੰਦਰ ਦੀ ਸਿਕਿਉਰਿਟੀ ਪ੍ਰੋਪਰ ਲਾਈ ਜਾਵੇ, ਕਿਉਂਕਿ ਇਹ ਇੱਕ ਵਿਸ਼ਾਲ ਮੰਦਰ ਆ ਜੋ ਜੀਟੀ ਰੋਡ ਦੇ ਉੱਤੇ ਸਥਿਤ ਆ ਔਰ ਇੱਥੇ ਸਾਰੇ ਸ਼ਹਿਰ ਦੀ ਕੀ ਪੂਰੇ ਪੰਜਾਬ ਔਰ ਹਿੰਦੁਸਤਾਨ ਦੇ ਲੋਕਾਂ ਦੀ ਸ਼ਰਧਾ ਦੇ ਨਾਲ ਇਹ ਮੰਦਰ ਜੁੜਿਆ ਆ।
ਅੱਜ ਇੱਥੋਂ ਅ, ਕਮੇਟੀ ਦਾ ਫੋਨ ਗਿਆ ਸੀਗਾ ਜੀ ਤੇ ਕਿ ਸਾਡੇ ਚੋਰੀ ਹੋਈ ਆ, ਸੋ ਮੈਂ ਉਸੇ ਵੇਲੇ ਫਿਰ ਟੀਮ ਲੈ ਕੇ ਆਇਆ ਸੀਗਾ। ਇੱਥੇ ਚੈੱਕ ਕੀਤਾ ਹੈ, ਉੱਪਰ ਮੰਦਿਰ ਦੇ ਵਿੱਚ ਸ਼ਿਵਲਿੰਗ ਦੇ ਉੱਪਰ ਤਾਂਬੇ ਦੇ ਨਾਗ ਦੇਵਤਾ ਸੀ ਤੇ ਜਿਹੜੀ ਉਹ ਤਾਂਬੇ ਦੀ ਨਾਗ ਨੇ ਉਹ ਚੋਰੀ ਕਰਕੇ ਇੱਕ ਬੰਦਾ ਲੈ ਕੇ ਜਾ ਰਿਹਾ। ਕੈਮਰੇ ਆਪਾਂ ਦੇਖ ਰਹੇ ਹਾਂ ਤੇ ਇਹਨਾਂ ਦੇ ਬਿਆਨ ਲਿਖ ਲਿਆ, ਮੁਕੱਦਮਾ ਦਰਜ ਕਰਾਂਗੇ ਤੇ ਬੰਦਾ ਜਲਦ ਤੋਂ ਜਲਦ ਲੱਭਾਂਗੇ।
ਸੀਸੀ ਕੈਮਰੇ ਦੇ ਵਿੱਚ ਕੋਈ ਚੋਰ ਆਇਆ?
ਹਾਂਜੀ, ਸੀਸੀਟੀਵੀ ਦੇ ਵਿੱਚ ਇੱਕ ਆ ਰਿਹਾ ਸਰ, ਆਪਾਂ ਦੇਖ ਰਹੇ ਹਾਂ, ਉਹਦੀ ਆਪਾਂ ਛਾਣਬੀਨ ਕਰ ਰਹੇ ਹਾਂ, ਫਰਦਰ ਦੇਖਦੇ ਫੋਲੋ ਕਰਕੇ ਤੇ ਲੱਭਾਂਗੇ ਬੰਦਾ।
ਐਸਐਚਓ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਸਰ ਇਹਨਾਂ ਦੇ ਬਿਆਨ ਲਿਖ ਲਿਆ, ਮੁਕੱਦਮਾ ਦਰਜ ਕਰਨ ਲੱਗੇ ਸੀ।